ਰੇਟ ਆਪਾਂ ਇੰਨਾ ਘੈਂਟ ਜਿਹਾ ਦੇ ਦਾਂਗੇ ਨਾ, ਤੁਸੀਂ ਬਈ ਮਜਬੂਰ ਹੋ ਜਾਓਗੇ ਗੱਡੀ, ਠੀਕ ਹੈ। ਜਿਹੜਾ ਕੋਈ ਵੀਰ ਉੱਚੇ ਮਾਡਲ ਦੀ ਭਾਲਦਾ, ਬਾ ਵੀਡੀਓ ਦੇਖ ਕੇ ਨਾ ਗੱਡੀ ਬੁੱਕ ਕਰ ਦਿਓ। ਗੱਡੀ ਦੀ ਆਪਾਂ ਇੰਨੀ ਤਸੱਲੀ ਲੈਂਦੇ ਹਾਂ, ਕੋਈ ਲੱਗੀ ਵੱਜੀ ਨਹੀਂ ਹੋਊਗੀ, ਠੀਕ ਆ। ਐਨ ਕੋਕਾ ਪੀਸ ਪਈ ਆ। ਇੰਟੀਰੀਅਰ ਬਾਈ ਇੱਕ ਵਾਰ ਝਾਤ ਮਾਰੋ, ਛੋਟੀ ਟੱਚ ਲੱਗੀ ਆ, ਸਟੀਅਰਿੰਗ ਵਗੈਰਾ ਮੜਾਇਆ ਵਾ ਵੀਰੇ, ਨਵੇਂ ਮੈਟ ਲੱਗਿਆ, ਮੈਟਿੰਗ ਹੋਈ ਵੀ ਆ, ਨਵੇਂ ਸੀਟ ਕਵਰ ਆ। ਸੱਤ ਸੁੱਤ ਚੈੱਕ ਕਰ ਲਓ, ਜਿਵੇਂ ਏਜੰਸੀ ਚੋਂ ਨਹੀਂ ਨਿਕਲਦੀ ਗੱਡੀ ਬਾਈ, ਜਮਾਂ ਐਨ ਸੱਤ ਉਵੇਂ ਪਈ ਹੈਗੀ। ਨਵੀਂ ਕੰਡੀਸ਼ਨ ਦੀ ਗੱਡੀ ਜਮਾਂ ਬਾਈ, 1 ਰੁਪਈਏ ਦਾ ਨਾ ਕੰਮ ਕਰਾਉਣ ਦੀ ਲੋੜ ਨਹੀਂ ਤੁਹਾਨੂੰ। ਕੋਕਾ ਪੀਸ ਗੱਡੀ ਲੈ ਕੇ ਆਂਦੇ ਆਪਾਂ ਤੁਹਾਡੇ ਵਾਸਤੇ, 2014 ਮਾਡਲ G4 Innova ਗੱਡੀ ਆ ਬਈ, ਠੀਕ ਹੈ। ਝੋਟਾ ਗੱਡੀ ਹੈਗੀ, ਤੁਹਾਨੂੰ ਪਤਾ ਬਈ ਇੰਜਨ ਗੇਅਰ ਦੀ ਨਾ ਇਹ ਗੱਡੀ ਨੂੰ ਕੁਛ ਨਹੀਂ ਹੁੰਦਾ। ਸਤਿ ਸ੍ਰੀ ਅਕਾਲ ਦੋਸਤੋ, SHONKI BATHINDE ALA ਤੁਹਾਡੇ ਨਾਲ ਦੋਸਤੋ। ਦੋਸਤੋ, ਜਿਵੇਂ ਕਿ ਆਪਾਂ ਨੂੰ ਡਿਮਾਂਡ ਆਉਂਦੀ ਹੁੰਦੀ ਹੈ, ਠੀਕ ਆ, ਉੱਚੇ ਮਾਡਲ ਦੀ ਗੱਡੀ ਲੈ ਕੇ ਆਓ। ਸ੍ਰੀ ਹਰਮੰਦਰ ਸਰ ਦਾ ਨੰਬਰ ਲੈ ਕੇ ਆਂਦਾ ਬਈ 02, ਠੀਕ ਹੈ। ਹਰਮੰਦਰ ਸਰ ਵਾਲੇ ਵੀਰ ਨਾ ਆਪਾਂ ਨੂੰ ਬਈ ਕਮੈਂਟ ਕਰਦੇ ਹੁੰਦੇ ਆ ਤੇ ਫੋਨ ਕਾਲ ਵੀ ਕਰਦੇ ਹੁੰਦੇ ਬਈ ਉੱਚੇ ਮਾਡਲ ਦੀ ਗੱਡੀ ਲਿਓ, ਉੱਚੇ ਮਾਡਲ ਦੀ ਗੱਡੀ ਲਿਓ। ਆਪਾਂ ਲਿਆਂਦੀ ਆ ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਪੇਜ ਨੂੰ ਆਪਣੇ ਨੂੰ ਫੋਲੋ ਕਰਕੇ ਰੱਖ ਲਿਓ। ਆਪਾਂ ਤੁਹਾਡੇ ਲਈ ਚੰਗੀਆਂ ਚੰਗੀਆਂ ਕਾਰਾਂ ਲੈ ਕੇ ਆਉਂਦੇ ਰਹਿੰਦੇ ਹੈਗੇ। ਚਿੱਟੇ ਰੰਗ ਦੇ ਵਿੱਚ ਆ, ਪੰਜਾਬ ਨੰਬਰ ਆ, ਠੀਕ ਆ। ਗੱਡੀ ਐਨ ਜਮਾ ਨਾ ਕੋਕਾ ਪੀਸ ਪਈ ਹੈਗੀ। ਜੇ ਆਪਾਂ ਨਾ ਅਲਾਏ ਟਾਇਰਾਂ ਦੀ ਗੱਲ ਕਰਕੇ, 2014 ਮਾਡਲ ਗੱਡੀ ਆ ਬਈ, ਠੀਕ ਆ। ਤੇ ਅਲਾਏ ਦੇ ਟਾਇਰ ਤੇ ਨਿਗਾਹ ਮਰਾਈ ਬਈ ਕਰਨਾ ਨੇੜੇ ਹੋ ਕੇ ਮਾੜਾ ਜਿਹਾ, ਲਓ ਵੀ ਚੈੱਕ ਕਰ ਲਓ। ਆਫਟਰ ਮਾਰਕੀਟ ਨਾ ਅਲਾਏ ਤੇ ਟਾਇਰ ਲੱਗੇ ਹੋਏ ਹੈਗੇ, 45 ਤੋਂ 50,000 ਦੇ ਵਿੱਚ ਤਾਂ ਅਲਾਏ ਟਾਇਰ ਲੱਗੇ ਹੋਏ ਹੈਗੇ। ਵੱਧ ਦੇ ਜ਼ਰੂਰ ਹੋ ਸਕਦੇ ਆ, ਉਹਦਾ ਆਪਾਂ ਨੂੰ ਠੀਕ ਆ ਡਿਸਕਾਊਂਟ ਕਰ ਦਿੰਦੇ ਵੀਰ। ਆਪਾਂ ਵੀਡੀਓ ਵੀਡੀਓ ਕਰਕੇ ਆਉਂਦੇ ਆ, ਇਸ ਕਰਕੇ ਆਪਾਂ ਨੂੰ 50,000 ਦੇ ਲੱਗ ਗਏ। ਊਂ ਤਾਂ ਇਹ ਅਲਾਏ ਟਾਇਰ ਵੀ 70,000 ਤੋਂ ਘੱਟ ਕਿਤੋਂ ਮਿਲਣੇ ਨਹੀਂ, ਤੇ ਆਪਾਂ ਤੁਹਾਡੇ ਲਈ ਲਵਾ ਕੇ ਦੇਤੇ, ਠੀਕ ਆ, ਅਲਾਏ ਟਾਇਰ। ਤੇ ਰੇਟ ਸੁਣਿਓ ਗੱਡੀ ਦਾ ਬਈ, ਰੇਟ ਆਪਾਂ ਇੰਨਾ ਘੈਂਟ ਜਿਹਾ ਦੇ ਦਾਂਗੇ ਨਾ, ਤੁਸੀਂ ਬਈ ਮਜਬੂਰ ਹੋ ਜਾਓਗੇ ਗੱਡੀ, ਠੀਕ ਹੈ। ਜਿਹੜਾ ਕੋਈ ਵੀਰ ਉੱਚੇ ਮਾਡਲ ਦੀ ਭਾਲਦਾ, ਬਾ ਵੀਡੀਓ ਦੇਖ ਕੇ ਨਾ ਗੱਡੀ ਬੁੱਕ ਕਰ ਦਿਓ। ਗੱਡੀ ਦੀ ਆਪਾਂ ਇੰਨੀ ਤਸੱਲੀ ਲੈਂਦੇ ਹਾਂ, ਕੋਈ ਲੱਗੀ ਵੱਜੀ ਨਹੀਂ ਹੋਊਗੀ, ਠੀਕ ਆ। ਐਨ ਕੋਕਾ ਪੀਸ ਪਈ ਆ। ਇੰਟੀਰੀਅਰ ਬਾਈ ਇੱਕ ਵਾਰ ਝਾਤ ਮਾਰੋ, ਛੋਟੀ ਟੱਚ ਲੱਗੀ ਆ, ਸਟੀਅਰਿੰਗ ਵਗੈਰਾ ਮੜਾਇਆ ਵਾ ਵੀਰੇ, ਨਵੇਂ ਮੈਟ ਲੱਗਿਆ, ਮੈਟਿੰਗ ਹੋਈ ਵੀ ਆ, ਨਵੇਂ ਸੀਟ ਕਵਰ ਆ। ਸੱਤ ਸੁੱਤ ਚੈੱਕ ਕਰ ਲਓ, ਜਿਵੇਂ ਏਜੰਸੀ ਚੋਂ ਨਹੀਂ ਨਿਕਲਦੀ ਗੱਡੀ ਬਾਈ, ਜਮਾਂ ਐਨ ਸੱਤ ਉਵੇਂ ਪਈ ਹੈਗੀ। ਨਵੀਂ ਕੰਡੀਸ਼ਨ ਦੀ ਗੱਡੀ ਜਮਾਂ ਬਾਈ, 1 ਰੁਪਈਏ ਦਾ ਨਾ ਕੰਮ ਕਰਾਉਣ ਦੀ ਲੋੜ ਨਹੀਂ ਤੁਹਾਨੂੰ। ਕੋਕਾ ਪੀਸ ਗੱਡੀ ਲੈ ਕੇ ਆਂਦੇ ਆਪਾਂ ਤੁਹਾਡੇ ਵਾਸਤੇ, 2014 ਮਾਡਲ G4 Innova ਗੱਡੀ ਆ ਬਈ, ਠੀਕ ਹੈ। ਝੋਟਾ ਗੱਡੀ ਹੈਗੀ, ਤੁਹਾਨੂੰ ਪਤਾ ਬਈ ਇੰਜਨ ਗੇਅਰ ਦੀ ਨਾ ਇਹ ਗੱਡੀ ਨੂੰ ਕੁਛ ਨਹੀਂ ਹੁੰਦਾਗਾ। ਕੰਪਨੀ ਬਈ ਠੀਕ ਆ ਦਾਅਵਾ ਕਰਦੀ ਆ 10 ਲੱਖ ਤੱਕ ਵੀ ਜੇ ਕੋਈ ਵੀਰ ਸੰਭਾਲ ਕੇ ਚਲਾਉਂਦਾ, ਠੀਕ ਆ, 10 ਲੱਖ ਤੱਕ ਵੀ ਇੰਜਨ ਗੇਅਰ ਨੂੰ ਕੁਛ ਨਹੀਂ ਹੁੰਦਾ ਗੱਡੀ ਦੇ। ਆਹ ਸਾਈਡ ਮਿੱਤਰੋ ਆਪਾਂ ਤੁਹਾਨੂੰ ਸਾਰੀ ਦਿਖਾਤੀ, ਸੱਤ ਤੇ ਬਈ ਨਿਗਾਹ ਮਰਾ ਦੀ, ਠੀਕ ਆ। ਰੀਜਨਲ ਪੇਂਟ ਦੀ ਕਾਰ ਆ ਸਾਰੀ, ਆਪਾਂ ਬਈ ਠੀਕ ਆ, ਜਿਹੜਾ ਕਸਟਮਰ ਕੋਈ ਆਪਣੇ ਕੋਲ ਆਉਂਦਾਗਾ, ਆਪਾਂ ਜਿੰਨੀ ਗੱਲਬਾਤ ਹੁੰਦੀ ਆ ਉਨੀ ਦੱਸ ਕੇ ਦਿੰਨੇ ਆਪਾਂ। ਬੈਂਪਰਾਂ ਦੇ ਵਿੱਚ ਤੁਹਾਨੂੰ ਟੱਚਿੰਗ ਜ਼ਰੂਰ ਮਿਲੂਗੀ, ਬਾਕੀ ਸਾਰੀ ਗੱਡੀ ਓਰੀਜਨਲ ਮਿਲੂ, ਸੀਸੇ ਵਗੈਰਾ ਸਾਰੇ ਨਾਲ ਦੇ ਮਿਲਣਗੇ ਤੁਹਾਨੂੰ। ਬਈ ਮਾੜਾ ਜਿਹਾ ਨਾ ਇਸ ਸਾਈਡ ਤੇ ਘੁੰਮ ਕੇ ਆ ਜੀ ਕਰਾਂ ਤੇ ਇੱਕ ਚਾਬੀ ਦੇ ਮੈਂ ਮਾੜੀ ਆਪਾਂ ਨੂੰ, ਤੇ ਸੈਂਟਰ ਲੌਕ ਦੇ ਨਾਲ ਤੁਹਾਨੂੰ ਚਾਬੀ ਮਿਲ ਜੂ। ਆਪਾਂ ਨੂੰ ਤੁਹਾਡੀ ਮੀਟਰ ਤੇ ਵੀ ਝਾਤ ਮਰਾਵਾਂਗੇ। ਵੀਰਾਂ ਦੀ ਨਾ ਬਈ ਰਿਕੁਆਇਰਮੈਂਟ ਹੁੰਦੀ ਆ ਵੀ ਆਪਾਂ ਨੂੰ ਚੈੱਕ ਕਰਾ ਦਿਆ ਕਰੋ ਗੱਡੀ ਚੱਲੀ ਆ, ਜੈਨੂਅਨ ਚੱਲੀ ਵੀ ਗੱਡੀ ਆ ਬਈ, ਘਰੇ ਖੜੀ ਸੀ ਵੀਰ ਦੇ। ਆਈ ਬਈ ਕਰ ਮਾੜਾ ਨੇੜੇ ਮੀਟਰ ਤੇ ਝਾਤ ਮਰਾ ਦੀ ਕਰਾਂ। 94 95 ਹਜ਼ਾਰ ਕਿਲੋਮੀਟਰ ਗੱਡੀ ਚੱਲੀ ਵੀ ਆ ਬਈ, ਸੀਗਾ ਓਰੀਜਨਲ ਚੱਲੀ ਵੀ ਆ, ਕੋਈ ਮੀਟਰ ਬੈਕ ਨਹੀਂ। ਜਿਹੜੇ ਵੀਰ ਕੋਲੇ ਗੱਡੀ ਸੀਗੀ ਆਪਾਂ ਲੈ ਕੇ ਆਂਦੀ ਆ ਬਈ, ਠੀਕ ਆ। ਬਾਹਰ ਜਾਣਾ ਸੀ ਵੀਰ ਨੇ, ਬਾਹਰਲੀ ਪਾਰਟੀ ਕੋਲ ਕਾਰ ਸੀਗੀ, ਐਨ ਓਕੇ ਪਈ ਆ ਗੱਡੀ ਸਾਰੀ। 2014 ਮਾਡਲ G4 okay ਗੱਡੀ ਆ ਬਈ ਸਾਰੀ, ਠੀਕ ਆ। ਸਰਵਿਸ ਵਗੈਰਾ ਆਪਾਂ ਵੀਰੇ ਖੁਦ ਕਰਾਈ ਆ ਇਹ ਗੱਡੀ ਦੀ ਲਿਆ ਕੇ, ਸਰਵਿਸ ਹੋਣ ਵਾਲੀ ਸੀ, ਸਰਵਿਸ ਆਪਾਂ ਕਰਵਾਤੀ ਆ। ਤੇ ਇੱਕ ਵਾਰ ਨਾ ਆਪਾਂ ਤੁਹਾਡੀ ਇੰਜਣ ਤੇ ਝਾਤ ਮਰਾਉਂਦੇ ਆ। ਲੈ ਵੀ ਮਾੜਾ ਜਿਹਾ ਨਾ ਨੇੜੇ ਹੋ ਕੇ ਇੰਜਣ ਤੇ ਝਾਤ ਮਰਾਈ ਕਰਾਂ। ਗੱਡੀ ਦੇਖ ਕੇ ਤਾਂ ਬਈ ਤੁਹਾਡੀ ਰੂਹ ਖੁਸ਼ ਹੋਣੀ ਹੋਣੀ ਸੀਗੀ, ਠੀਕ ਆ, ਅੰਦਰੋਂ ਬਾਹਰੋਂ। ਤੇ ਇੰਜਣ ਨੂੰ ਦੇਖ ਕੇ ਤਾਂ ਨਾ ਮੈਂ ਤੁਸੀਂ ਐਂ ਕਹੋਗੇ ਵੀ ਯਾਰ ਬਈ ਕਿਆ ਗੱਲਬਾਤ, ਠੀਕ ਆ। ਇੰਜਣ ਚੈੱਕ ਕਰੋ ਵੀ ਗੱਡੀ ਦਾ ਇੱਕ ਵਾਰ, ਸਾਫ ਸੁਥਰਾ ਨੀਟ ਐਂਡ ਕਲੀਨ ਇੰਜਣ ਪਿਆ। ਪਾਵਰ ਜ਼ੋਨ ਕੰਪਨੀ ਦੀ ਬੈਟਰੀ ਲੱਗੀ ਵੀ ਆ, ਬਹੁਤ ਵਧੀਆ ਬ੍ਰਾਂਡ ਆ ਬਈ। ਗੋਡੇ ਪਿੱਲਰ ਦੀ ਗੱਡੀ ਜਮਾ ਸੀਲਡ ਪਈ ਆ, ਕਿਤੋਂ ਕੋਈ ਲੱਗੀ ਵੱਜੀ ਨਹੀਂ। ਨਾ ਆਪਾਂ ਲੱਗੀ ਵੱਜੀ ਗੱਡੀ ਦੀ ਵੀਡੀਓ ਕਰੀਏ ਤੇ ਨਾ ਆਪਾਂ ਗੱਡੀ ਸੇਲ ਕਰੀਏ, ਤੁਹਾਨੂੰ ਪਤਾ ਹੀ ਆ ਬਈ। ਜਿਹੜੇ ਵੀਰ ਆਪਣੇ ਨਾਲ ਪਹਿਲਾਂ ਜੁੜੇ ਹੋਏ ਆ ਤੇ ਜਿਹੜੇ ਨਵੇਂ ਜੁੜੇ ਉਹਨਾਂ ਨੂੰ ਦੱਸਣਾ ਜ਼ਰੂਰੀ ਆ। ਤੇ ਇੱਥੋਂ ਚੈੱਕ ਕਰ ਲਓ ਵੀਰ ਬੋਨਟ ਵਗੈਰਾ, ਠੀਕ ਆ, ਓਰੀਜਨਲ ਸੀਲਾਂ ਨਾਲ ਦੀਆਂ, ਠੀਕ ਆ ਬਈ। ਗੱਡੀ ਕਿਤੋਂ ਕੋਈ ਲੱਗੀ ਵੱਜੀ ਨਹੀਂ, ਸਰਵਿਸ ਹੁੰਦੀ ਸੀ ਉਹ ਆਪਾਂ ਕਰਵਾਤੀ, ਫਿਲਟਰ ਵਗੈਰਾ ਚੇਂਜ ਆ। ਸੈਂਟਰ ਲੌਕ ਦੇ ਨਾਲ ਤੁਹਾਨੂੰ ਚਾਬੀ ਮਿਲ ਜਣੀ ਗੱਡੀ ਦੀ। ਜੇ ਆਪਾਂ ਹੁਣ ਬਈ ਡਿਮਾਂਡ ਦੀ ਗੱਲ ਕਰਕੇ, 2014 ਮਾਡਲ G4 ਗੱਡੀ, ਠੀਕ ਆ, ਪੰਜਾਬ ਨੰਬਰ ਦੀ, ਡਿਮਾਂਡ ਕਰਦੇ ਆਪਾਂ ਇਹਦੀ 5 ਲੱਖ ਤੇ 40 ਹਜ਼ਾਰ ਰੁਪਈਆ। ਇੰਨੀ ਸੋਹਣੀ ਗੱਡੀ, ਠੀਕ ਆ, ਇੰਨੇ ਘੱਟ ਰੇਟ 'ਚ ਬਾਈ ਤੁਸੀਂ ਲੱਭ ਕੇ ਦਿਖਾ ਦਿਓ, ਠੀਕ ਆ। ਮਿਲੂਗੀ ਤੁਹਾਨੂੰ ਆਪਣੇ ਕੋਲੋਂ ਹੀ, ਆਪਣੇ ਪੇਜ ਤੇ ਸ਼ੌਂਕੀ ਬਠਿੰਡੇ ਵਾਲਾ ਤੇ। ਪਿੰਡ ਸਲਾਬਤਪੁਰੇ ਦੇ ਵਿੱਚ ਤੁਹਾਨੂੰ ਗੱਡੀ ਲੈਣ ਦੇ ਵਾਸਤੇ ਆਉਣਾ ਪੈਣਾ, ਜ਼ਿਲ੍ਹਾ ਬਠਿੰਡਾ। ਬਾਕੀ ਬਾਈ ਨਾਂ ਦੱਸਣ ਵਾਲੀ ਰਹਿ ਗਈ, ਠੀਕ ਆ। ਨਾ ਇਹ ਦੂਜੇ ਤੋਂ ਤੀਜੇ ਹੋ ਸਕਦੀ ਆ, ਚੌਥੇ ਨਾਂ ਦੀ ਗੱਡੀ ਨਹੀਂ ਹੋਣੀ, ਠੀਕ ਆ। ਜਿੰਨੀ ਗੱਲਬਾਤ ਹੁੰਦੀ ਹੈ ਜੈਨੂਅਨ ਆਪਾਂ ਦੱਸ ਕੇ ਦਿੰਨੇ ਆ। ਮਾਣ ਤਾਣ ਹੋ ਜਾਊਗਾ ਬਈ 50 ਬੰਦਿਆਂ ਨੂੰ, ਜਿਹੜਾ ਬੰਦਾ ਸ਼ੇਅਰ ਕਰਕੇ ਆਊਗਾ ਵੀਡੀਓ ਨੂੰ, ਉਹਨਾਂ ਨੂੰ ਆਪਾਂ ਇਹ ਗੱਡੀ 5 ਲੱਖ ਤੇ 35,000 ਦੀ ਦੇ ਦਾਂਗੇ। 5000 ਦਾ ਡਿਸਕਾਊਂਟ ਆਪਾਂ ਤੁਹਾਨੂੰ ਵੀਡੀਓ ਤੋਂ ਉਹ ਕਰ ਦਾਂਗੇ। ਬਾਕੀ ਬਾਈ ਹੋਰ ਵੀ ਮਾਣ ਤਾਨ ਕਰ ਦਾਂਗੇ, ਠੀਕ ਆ। ਜਲਦੀ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਆ। ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।